ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਤੇ ਇੱਕ ਵਾਰ ਮੁੜ ਤੋਂ ਅਦਾਰਾ HOSHIARPUR NEWS ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਹਲਕੇ ਅਧੀਨ ਆਉਂਦੇ ਪਿੰਡ ਸ਼ੇਰਪੁਰ ਬਾਹਤੀਆਂ। ਸ਼ੇਰਪੁਰ ਬਾਹਤੀਆਂ ਦੇ ਵਿੱਚੋਂ ਲੰਘਦੇ ਇੱਕ ਚੋਈ, ਜੋ ਕਿ ਜਦੋਂ ਬਰਸਾਤ, ਭਾਰੀ ਬਰਸਾਤ ਹੁੰਦੀ ਹੈ ਤਾਂ ਇਹ ਚੋਈ ਪਿੰਡ ਵਾਸੀਆਂ ਦੇ ਲਈ ਆਫਤ ਬਣ ਜਾਂਦੀ ਹੈ, ਕਿਉਂਕਿ ਪਿੰਡਾਂ ਦਾ ਆਪਸੀ ਸੰਪਰਕ ਹੈ ਜਿਹੜਾ ਉਹ ਟੁੱਟ ਜਾਂਦਾ ਹੈ। ਤਾਂ ਹੁਣ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਦੀ ਪੰਚਾਇਤ ਤੇ ਹੋਰ ਪਿੰਡ ਵਾਸੀ ਜਿਹੜੇ ਉਹ ਇਹ ਮੌਕੇ ਤੇ ਮੌਜੂਦ ਨੇ। ਮੀਡੀਆ ਨੂੰ ਸਾਨੂੰ ਅਹ, ਉਹਨਾਂ ਵੱਲੋਂ ਬੁਲਾਇਆ ਗਿਆ ਤਾਂ ਜੋ ਇੱਕ ਸਰਕਾਰ ਤੱਕ ਪਹੁੰਚ ਕੀਤੀ ਜਾ ਸਕੇ। ਪੁਲ ਬਣਾਉਣ ਦੀ ਮੰਗ, ਇੱਕ ਪੁਲੀ ਬਣਾਉਣ ਦੀ ਮੰਗ ਆਪਾਂ ਇਹ- ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਸਾਹਮਣੇ ਉਹ ਤਸਵੀਰਾਂ ਵੀ ਅਸੀਂ ਉਸ ਚੋਈ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਅ, ਜਿੱਥੇ ਕਿ ਹੁਣ ਵੀ ਮਹਿਜ਼ ਹਲੇ ਦਸ ਕੁ ਮਿੰਟ ਹੋਏ ਆ ਮੀਂਹ ਪੈਂਦਿਆਂ ਨੂੰ, ਤਾਂ ਅਜੇ ਵੀ ਪਾਣੀ ਆ ਜਿਹੜਾ ਉਹ ਵਹਿਣਾ ਸ਼ੁਰੂ ਹੋ ਗਿਆ ਹੈ। ਹਾਲਾਂਕਿ ਜੇਕਰ ਆਪਾਂ ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ ਇਹ ਜਿਹੜੀ ਚੋਈ ਸੀ ਇਹ ਪੂਰੇ ਉਫਾਨ ਤੇ ਸੀ, ਕਾਫੀ ਜ਼ਿਆਦਾ ਪਾਣੀ ਆ ਜਿਹੜਾ ਇਸ ਚੋਈ ਦੇ ਵਿੱਚੋਂ ਗੁਜ਼ਰ ਰਿਹਾ ਸੀ, ਜਿਸ ਕਾਰਨ ਪਿੰਡ ਦਾ ਆਪਸੀ ਸੰਪਰਕ ਹੈ ਜਿਹੜਾ ਉਹ ਇਹ ਟੁੱਟ ਚੁੱਕਿਆ ਸੀ। ਗੱਲਬਾਤ ਕਰ ਲੈਂਦੇ ਆ, sarpanch ਸਾਹਿਬ ਮੌਜੂਦ ਨੇ। sarpanch ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਨੇਹਾ।
ਇਹ ਨੇਹਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਮੀਡੀਆ ਨੂੰ ਵੀ ਉਚੇਚੇ ਤੌਰ ਤੇ ਸੱਦਿਆ, ਪਿੰਡ ਦੇ ਕੀ ਹਾਲਾਤ ਹੁੰਦੇ ਨੇ ਜਦੋਂ ਇਹ ਚੋਈ ਪੂਰੇ ਉਫਾਨ ਤੇ ਹੁੰਦੀ ਹੈ ਜੀ?
ਪਿੰਡ ਦੇ ਹਾਲਾਤ ਇੱਦਾਂ ਹੀ ਹੁੰਦੇ ਆ ਕਿ ਪਿੰਡ 'ਚ ਬਾਹਰ ਕੋਈ ਜਾ ਹੀ ਨਹੀਂ ਸਕਦਾ। ਇਹ ਜਿਹੜਾ ਪਾਣੀ ਹੈ ਹੁਣ ਡੈਮ ਵੱਲੋਂ ਲਗਾਤਾਰ ਛੱਡਿਆ ਜਾ ਰਿਹਾ ਹੈ, ਇਸ 'ਚੋਂ ਮਤਲਬ ਐਕਟਿਵਾ ਕੱਢਣਾ ਵੀ ਔਖੀ ਹੋ ਗਈ ਹੈ। ਪੁਲੀ ਦੀ ਸਮੱਸਿਆ ਇੰਨੀ ਹੈ ਕਿ ਮਤਲਬ ਅਸੀਂ ਪਿੰਡ 'ਚੋਂ ਨਿਕਲ ਨਹੀਂ ਸਕਦੇ। ਦੂਸਰਾ ਪਾਸਾ ਤੁਸੀਂ ਦੇਖਿਆ ਡਾੜੇ ਦੇ ਉੱਤੇ ਪੁਲੀ ਟੁੱਟ ਗਈ ਹੈ, ਸਾਡਾ ਪਿੰਡ ਗੱਭੇ ਫਸਿਆ ਹੈ। ਨਾ ਤਾਂ ਅਸੀਂ ਪਿੰਡ ਤੋਂ ਅੰਦਰ ਜਾ ਸਕਦੇ ਹਾਂ, ਨਾ ਹੀ ਪਿੰਡ ਤੋਂ ਬਾਹਰ ਆ ਸਕਦੇ ਹਾਂ। ਕੱਲ੍ਹ ਬੱਚਿਆਂ ਦਾ ਫੰਕਸ਼ਨ ਸੀਗਾ, ਸਾਰੇ ਬੱਚੇ ਪਿੰਡ ਦੇ ਸਰ ਘਰੇ ਹੀ ਬੈਠੇ ਸੀ। ਕਿਉਂ? ਕਿਉਂਕਿ ਚੋਅ ਆਇਆ ਸੀਗਾ।
ਅੱਛਾ, ਕਿਹੜੇ ਡੈਮ ਵੱਲੋਂ ਪਾਣੀ ਛੱਡਿਆ ਜਾ ਰਿਹਾ? ਤੁਸੀਂ ਡੈਮ ਦੀ ਗੱਲ ਕਰ ਰਹੇ ਹੋ ਜੀ?
ਸਲੇਰਨ ਡੈਮ ਦਾ, ਸਲੇਰਨ ਡੈਮ ਉੱਤੋਂ ਪਾਣੀ ਛੱਡਿਆ ਜਾਂਦਾ ਹੈ।
ਕਿੰਨਾ ਕੁ ਪਾਣੀ ਛੱਡਿਆ ਜਾਂਦਾ? ਕਦੀ ਉਹਨਾਂ ਵੱਲੋਂ ਇਤਲਾਹ ਕੀਤੀ ਜਾਂਦੀ ਹੈ ਕਿ ਡੈਮ ਤੋਂ ਅਸੀਂ ਪਾਣੀ ਛੱਡ ਰਹੇ ਹਾਂ ਜਾਂ ਪਿੰਡ ਵਾਸੀ ਸੁਚੇਤ ਰਹਿਣ, ਮਾੜਾ ਮੋਟਾ ਕੁਛ ਉਹਨਾਂ ਵੱਲੋਂ ਅਗਾਹ ਕੀਤਾ ਜਾਂਦਾ ਹੈ ਜੀ ਫਿਰ?
ਨਹੀਂ, ਅਗਾਹ ਬਿਲਕੁਲ ਨਹੀਂ ਕੀਤਾ ਜਾਂਦਾ। ਉਹ ਸਡਨਲੀ ਛੱਡਦੇ ਆ। ਹੁਣ ਆ ਕੇ ਲਾਸਟ ਵਿੱਚ ਆ ਕੇ ਇਹਨਾਂ ਨੇ ਹੁਣ ਫੋਨ ਕਰਨਾ ਸਟਾਰਟ ਕੀਤਾ ਹੈ। ਉਹ ਵੀ ਮਤਲਬ ਜਦੋਂ ਜਾ ਛੱਡਣਾ ਹੁੰਦਾ ਉਹ ਵੀ ਨਹੀਂ ਦੱਸਦੇ ਹੈਗੇ। ਹੁਣ ਦੋ ਦਿਨ ਪਹਿਲੇ ਇਹਨਾਂ ਨੇ ਕਾਲ ਕੀਤੀ ਸਾਨੂੰ ਇਸ ਵਾਸਤੇ।
ਤੇ ਹਾਲਾਤ ਕੀ ਹੁੰਦੇ ਨੇ ਜੀ ਪਿੰਡ ਦੇ? ਅਸੀਂ ਐਕਚੁਅਲ ਹਾਲਾਤਾਂ ਦੀ ਗੱਲ ਕਰੀਏ, ਆਪਾਂ ਹੁਣ ਪਿੰਡ ਡਾਡਾ ਤੋਂ ਵੀ ਆਏ ਆ, ਉਹ ਕਹਿੰਦੇ ਮਰੀਜ਼ ਵੀ ਕਹਿੰਦੇ ਵਿੱਚ ਫਸ ਜਾਂਦੇ ਨੇ, ਜਿਹਨਾਂ ਨੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਜਾਂ ਬੱਚਿਆਂ ਨੇ ਸਕੂਲਾਂ ਦੇ ਵਿੱਚ ਪਹੁੰਚਣਾ ਹੁੰਦਾ, ਉਹ ਸਾਰੇ ਪਿੰਡ ਦੇ ਵਿੱਚ ਕੈਦ ਹੋ ਕੇ ਰਹਿ ਜਾਂਦੇ ਨੇ ਇੱਕ ਤਰ੍ਹਾਂ ਦੇ ਨਾਲ।
ਹਾਂਜੀ ਹਾਂਜੀ, ਬਿਲਕੁਲ ਕੈਦ ਹੋ ਕੇ ਰਹਿ ਜਾਂਦੇ ਆ। ਕੋਈ ਵੀ ਪਿੰਡ ਚੋਂ ਬਾਹਰ ਨਹੀਂ ਨਿਕਲ ਸਕਦਾ। ਇੱਕ ਤਾਂ ਬ- ਬੰਦਾ ਵੀ ਬੇਰੁਜ਼ਗਾਰ ਹੋ ਜਾਂਦਾ ਹੈ, ਬੱਚੇ ਜਿਹੜੇ ਪੜ੍ਹਦੇ ਆ ਉਹ ਮਤਲਬ ਉੱਥੇ ਰਹਿ ਜਾਂਦੇ ਆ, ਸਾਰਾ ਉਹਨਾਂ ਦੇ ਐਗਜ਼ਾਮ ਵਗੈਰਾ ਸਭ ਕੁਝ ਬੰਦ ਹੋ ਜਾਂਦਾ, ਮਤਲਬ ਸਭ ਕੁਝ ਟੋਟਲੀ ਸਟਾਪ ਹੋ ਜਾਂਦਾ। ਇੱਕ ਚੀਜ਼ ਅਸੀਂ ਕਹੀਏ ਨਾ ਕਿ ਪਿੰਡ ਬਿਲਕੁਲ ਹੀ ਸਟਾਪ ਹੋ ਜਾਂਦਾ ਆ ਪੁਲ ਕਰਕੇ।
ਜੀ, ਇੱਕ ਆਹ ਭਾਈ ਸਾਹਿਬ ਹੱਥ 'ਚ ਕਾਗਜ਼ ਚੱਕੀ ਫਿਰਦੇ ਨੇ, ਇਹ ਕੀ ਪੂਰਾ ਮਾਮਲਾ, ਕਿੱਥੇ ਕਿੱਥੇ ਤੱਕ ਪਹੁੰਚ ਕੀਤੀ ਅੱਜ ਤੱਕ ਤੁਸੀਂ ਜੀ?
ਅਸੀਂ ਅਸੀਂ ਇਹ ਅਸੀਂ ਹਰ ਇੱਕ ਡਿਪਾਰਟਮੈਂਟ 'ਚ ਗਏ ਹਾਂ, ਹਰ ਇੱਕ ਡਿਪਾਰਟਮੈਂਟ, ਚਾਹੇ ਕੋਈ ਵੀ ਡਿਪਾਰਟਮੈਂਟ ਜਿਹੜਾ ਜਿਹਦੇ ਜਿਹਦੇ ਵਾਸਤੇ ਇਹ ਪੁਲ ਬਣਨਾ ਹੈ ਨਾ, ਹਰ ਇੱਕ ਡਿਪਾਰਟਮੈਂਟ 'ਚ ਗਏ ਹਾਂ ਅਸੀਂ। ਮਤਲਬ ਕਿ ਅਸੀਂ ਡੀਸੀ ਮੈਮ ਕੋਲ ਗਏ ਸੀਗੇ, ਪੁਰਾਣੇ ਡੀਸੀ ਮੈਮ ਨੇ ਸਾਨੂੰ ਪੂਰਾ ਐਕਸਟੀ ਐਸਟੀਮੇਟ ਪੂਰਾ ਦੱਸਿਆ ਸੀਗਾ ਕਿ ਕਿੰਨਾ ਕਿੰਨਾ ਲੱਗਣਾ, ਉਹ ਸਾਰੀ ਹੋ ਗਈ, ਬਸ ਅਪਰੂਵਲ ਹੋਣਾ ਪੈਂਡਿੰਗ ਹੈ। punjab ਬੋਰਡ ਤੇ ਗਈ ਹੈ, ਇਹਦਾ ਹਾਲੇ ਆਨਸਰ ਨਹੀਂ ਆਇਆ, ਚਾਰ ਮਹੀਨੇ ਹੋ ਗਏ ਆ ਇਸ ਚੀਜ਼ ਨੂੰ।
ਮਤਲਬ ਕਿ ਡਾਕੂਮੈਂਟੇਸ਼ਨ ਕਹਿੰਦੇ ਆ ਪੰਜਾਬ ਸਰ ਪੰਜਾਬ ਜਿਹੜਾ ਕਹਿੰਦੇ ਕਿ ਸਰਕਾਰੀ ਕੰਮ ਡਾਕੂਮੈਂਟੇਸ਼ਨ ਦੇ ਆਧਾਰ ਤੇ ਹੁੰਦੇ ਆ, ਅਸੀਂ ਡਾਕੂਮੈਂਟੇਸ਼ਨ ਦੇ ਆਧਾਰ ਤੇ ਸਾਰੇ ਕੰਮ ਕੀਤੇ ਆ, ਫਿਰ ਵੀ ਡਿਪਾਰਟਮੈਂਟ ਕੁਝ ਨਹੀਂ ਸੁਣਦਾ। ਅੱਜ ਸਾਨੂੰ
ਮਤਲਬ ਕਿ ਕਾਗਜ਼ੀ ਪੱਤਰੀ ਕਾਰਵਾਈ ਮੁਕੰਮਲ ਕਰ ਲਈ ਗਈ ਹੈ, ਪਰ ਬਾਵਜੂਦ ਉਸ ਦੇ ਸੁਣਵਾਈ ਨਹੀਂ ਹੋ ਰਹੀ ਜੀ।
ਸੁਣਵਾਈ ਬਿਲਕੁਲ ਨਹੀਂ ਹੋ ਰਹੀ। ਤਿੰਨ ਸਾਲ ਹੋ ਗਏ ਆ, ਤਿੰਨ ਸਾਲ ਫਿਰ ਸਿਰਫ ਇਹੀ ਕਹੀ ਜਾਂਦੇ ਤੁਹਾਡਾ ਕੰਮ ਹੋ ਜਾਊਗਾ, ਹੋ ਜਾਊਗਾ। ਅੱਜ ਤਿੰਨ ਸਾਲ ਹੋ ਗਿਆ ਪੂਰੇ, ਪਰ ਕੰਮ ਹੋਣ ਦਾ ਨਾਮ ਬਿਲਕੁਲ ਨਹੀਂ ਲੈਂਦਾ ਪਿਆ।
ਅੱਛਾ, ਉਹ ਤਾਂ bhagwant mann ਸਾਹਿਬ ਤੇ ਜਿਹੜੇ ਸਾਡੇ ਇੱਥੋਂ ਐਮਐਲਏ ਸਾਹਿਬ ਨੇ, ਸਾਬਕਾ ਮੰਤਰੀ ਜਿੰਪਾ ਜੀ, ਦਮਗੱਜੇ ਤਾਂ ਬਹੁਤ ਮਾਰਦੇ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਉਹਨਾਂ ਤੱਕ ਵੀ ਪਹੁੰਚ ਕੀਤੀ ਹੈ ਕਦੇ ਤੁਸੀਂ?
ਦੇਖੋ, ਅਸੀਂ ਅਸੀਂ ਸਾਰੇ ਪਾਸੇ ਜਾਂਦੇ ਹਾਂ, ਅਸੀਂ ਉਹਨਾਂ ਕੋਲ ਵੀ ਗਏ ਹੈਗੇ ਆ, ਅਸੀਂ ਜਿਹੜਾ ਵੀ ਹੈ ਸਰਕਾਰੀ ਜਿਹੜਾ ਵੀ ਹੈ ਸਾਰਿਆਂ ਕੋਲ ਗਏ ਆ, ਪਰ ਕੁਝ ਵੀ ਨਹੀਂ। ਬਸ ਉਹ ਕਹਿੰਦੇ ਕਰ ਦਿੰਦੇ ਆ, ਕਰ ਦਿੰਦੇ ਆ, ਬਟ ਰਿਸਪੌਂਸ ਕੋਈ ਨਹੀਂ।
ਮਤਲਬ ਕਿ ਲਾਰੇ ਹੀ ਮਿਲਦੇ ਆ ਜੀ।
ਹਾਂਜੀ, ਹਰ ਮੈਂ ਇਹ ਨਹੀਂ ਕਹੂੰਗੀ ਕਿ ਇਹੀ ਸਰਕਾਰ ਹੈਗੀ, ਸਰਕਾਰਾਂ ਬ- ਬਹੁਤ ਬਦਲੀਆਂ ਤੇ ਹਰ ਇੱਕ ਪੰਚ ਸਾਡੇ ਤੋਂ ਪਹਿਲੇ sarpanch ਜਿਹੜਾ ਵੀ ਗਿਆ, ਹਰ ਕੋਈ ਸਰਕਾਰ ਕੋ ਹੱਥ ਫੈਲਾ ਕੇ ਗਿਆ ਕਿ ਸਾਡੀ ਪੁਲੀ ਬਣਾ ਦਿੱਤੀ ਜਾਵੇ, ਕਿਸੇ ਵੀ ਸਰਕਾਰ ਨੇ ਨਹੀਂ ਸੁਣੀ। ਹਾਰ ਕੇ ਅਸੀਂ ਆਪਣਾ ਮੀਡੀਆ ਦਾ ਸਟੈਪ ਚੁੱਕਿਆ ਹੈ। ਇਸ ਤੋਂ ਇਲਾਵਾ ਜੇਕਰ ਇਹ ਇਸ ਗੱਲ ਨੂੰ ਨਹੀਂ, ਮਤਲਬ ਕਿ ਕੋਈ ਇਹ ਕਰਦੇ ਨਹੀਂ ਹੈਗੇ, ਫਿਰ ਅਸੀਂ ਅਗਲਾ ਸਟੈਪ ਵੀ ਚੁੱਕੂਗੇ। ਫਿਰ ਉੱਤੇ ਰਿਸਪੌਂਸ ਤੁਸੀਂ ਦੇਖ ਲਿਓ ਫਿਰ ਕੀ ਹੁੰਦਾ।
ਜੀ, ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਹਰਜਿੰਦਰ ਕੌਰ ਹੈ, ਆਪਾਂ ਸ਼ੇਰਪੁਰ ਬਾਹਤੀਆਂ ਤੋਂ। ਸਾਨੂੰ ਇਸ ਪੁਲ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈਗੀ ਆ। ਜਿੰਪਾ ਸਾਹਿਬ ਜੀ ਇੱਥੇ ਆਉਂਦੇ, ਸਾਨੂੰ ਪਿਛਲੀ ਵਾਰੀ ਵੀ ਆ ਕੇ ਆਸ਼ਵਾਸਨ ਦੇ ਕੇ ਗਏ ਆ ਕਿ ਅਸੀਂ ਪੁਲੀ ਬਣਾਵਾਂਗੇ, ਪਰ ਉਹਨਾਂ ਵੱਲੋਂ ਸਾਡੀ ਕੋਈ ਮੰਗ ਨਹੀਂ ਸੁਣੀ ਗਈ ਹੈਗੀ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਆ ਜਾਂਦੇ ਆ ਤੇ ਬਾਅਦ ਵਿੱਚ ਨਾ ਕੋਈ ਸਾਡੀ ਸਾਰ ਲੈਂਦਾ ਆ ਕੇ ਤੇ ਨਾ ਹੀ ਕੁਛ।
ਠੀਕ ਹੈ ਜੀ, ਤੇ ਫਿਰ ਦਿੱਕਤ ਪਰੇਸ਼ਾਨੀ ਕਿੰਨੀ ਕੁ ਆਉਂਦੀ ਜਿੱਦਾਂ ਹੁਣ ਵੀ ਲੋਕ ਇੱਧਰ ਵੀ ਫਸ ਕੇ ਬੈਠੇ ਹੋਏ ਨੇ ਜੀ?
ਦਿੱਕਤ ਸਾਨੂੰ ਹਾਂਜੀ, ਦਿੱਕਤ ਸਾਨੂੰ ਇੰਨੀ ਜ਼ਿਆਦਾ ਹੈ ਕਿ ਸਾਡੇ ਬੱਚੇ ਜਿਹੜੇ ਤਿਆਰ ਕੀਤੇ ਹੀ ਰਹਿ ਜਾਂਦੇ। ਕੱਲ੍ਹ ਫੰਕਸ਼ਨ ਸੀ ਇਹਨਾਂ ਦਾ ਤੇ ਇੱਥੇ ਹੀ ਤਿਆਰ ਕਰਕੇ ਰਹਿ ਗਏ, ਸਕੂਲ ਨਹੀਂ ਇਹ ਜਾ ਸਕੇ ਹੈਗੇ ਤੇ ਆਉਣਾ ਜਾਣਾ ਸਾਡਾ ਬਿਲਕੁਲ ਹੀ ਸਟਾਪ ਹੋ ਜਾਂਦਾ, ਮਤਲਬ ਨਾ ਅਸੀਂ ਉੱਧਰ ਜਾ ਸਕਦੇ ਤੇ ਨਾ ਉੱਧਰੋਂ ਇੱਧਰ ਆ ਸਕਦੇ।
ਜੀ, ਤੁਹਾਡਾ ਕੀ ਨਾਮ ਹੈ ਜੀ?
ਹਾਂਜੀ।
ਮੇਰਾ ਨਾਮ ਲੱਕੀ ਆ।
ਜੀ, ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਹਾਲਾਤਾਂ ਬਾਰੇ ਜੀ?
ਸਾਡੇ ਪਿੰਡ ਦੇ ਹਾਲਾਤ ਬਹੁਤ ਹੀ ਨਾਜ਼ੁਕ ਆ, ਕਿਉਂਕਿ ਸਾਡਾ ਪਿੰਡ ਤਕਰੀਬਨ ਸਾਰੇ ਪਾਸਿਓਂ ਪਾਣੀਆਂ ਨਾਲ ਘਿਰਿਆ ਹੋਇਆ ਆ। ਇੱਥੇ ਕੋਈ ਵੀ ਐਗਜ਼ਿਟ ਹੋਣ ਲਈ ਜਾਂ ਐਂਟਰ ਹੋਣ ਲਈ ਹੋਰ ਰਾਹ ਨਹੀਂ ਹੈਗਾ। ਇੱਕੋ ਇੱਕ ਰਾਹ ਆ ਜਿਸ ਵਾਸਤੇ ਅਸੀਂ ਪੁਲ ਦੀ ਮੰਗ ਕਰ ਰਹੇ ਹਾਂ। ਉਹ ਰਾਹ ਦੀ ਮੰਗ ਅਸੀਂ ਦੋ ਹਜ਼ਾਰ ਬਾਈ ਤੋਂ ਕਰ ਰਹੇ ਹਾਂ, ਅੱਜ ਤੱਕ ਸੁਣਵਾਈ ਨਹੀਂ ਹੋਈ ਆ। ਅਸੀਂ ਡਾਕੂਮੈਂਟੇਸ਼ਨ ਤਾਂ ਪੂਰੀ ਕਰ ਲਈ ਆ, ਬਟ ਕਾਰਵਾਈ ਕੋਈ ਨਹੀਂ ਕੀਤੀ ਗਈ। ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਕੰਮ ਜਲਦ ਤੋਂ ਜਲਦ ਐਮਰਜੈਂਸੀ ਦੇ ਵਿੱਚ ਸ਼ੁਰੂ ਕੀਤਾ ਜਾਵੇ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਦਿੱਕਤ ਨਾ ਸਾਹਮਣੀ ਕਰਨ ਸਾਹਮਣਾ ਕਰਨਾ ਪਵੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਪਿੰਡ ਸ਼ੇਰਪੁਰ ਬਾਹਤੀਆਂ ਤੇ ਪਿੰਡ ਵਾਸੀ ਤੇ ਪੰਚਾਇਤ sarpanch ਸਾਹਿਬ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇਹ ਪਿੰਡ ਦੇ ਪਿੰਡ ਦੀ ਤਰਾਸਦੀ ਆਪਾਂ ਕਹਿ ਸਕਦੇ ਹਾਂ, ਹਾਲਾਤ ਨਹੀਂ, ਪਿੰਡ ਦੀ ਕੀ ਤਰਾਸਦੀ ਹੈ ਇਹਨਾਂ ਬਰਸਾਤੀ ਦਿਨਾਂ ਦੌਰਾਨ ਹੁੰਦੀ ਹੈ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਪੰਜਾਬ ਸਰਕਾਰ ਤੇ hoshiarpur ਪ੍ਰਸ਼ਾਸਨ ਤੋਂ ਉਹਨਾਂ ਵੱਲੋਂ ਪੁਰਜ਼ੋਰ ਇਹ ਮੰਗ ਵੀ ਕੀਤੀ ਗਈ ਹੈ ਕਿ ਇਸ ਪਿੰਡ ਦੇ ਵਿੱਚ ਜਿਹੜਾ ਇੱਕ ਪੁਲੀ ਦਾ ਨਿਰਮਾਣ ਆ ਜਿਹੜਾ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਕਰਵਾਇਆ ਜਾਵੇ, ਤੇ ਜੇਕਰ ਸਰਕਾਰ ਜਾਂ ਪ੍ਰਸ਼ਾਸਨ ਇਸ ਇਹ ਕਦਮ ਨਹੀਂ ਚੁੱਕਦਾ ਜਾਂ ਨਹੀਂ ਯਤਨ ਕਰਦਾ ਇਸ ਦੇ ਲਈ, ਤਾਂ ਹੋ ਸਕਦਾ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਸ ਨੂੰ ਲੈ ਕੇ ਕੋਈ ਸੰਘਰਸ਼ ਵੀ ਖੜਾ ਕੀਤਾ ਜਾ ਸਕਦਾ ਹੈ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।